ਚਲੋ ਜੀ।
ਨਰੋਲ।
ਆ ਜਾਓ।
ਨਰੋਲ, ਠੀਕ ਹੈ, ਠੀਕ ਹੈ।
ਸਾਡੇ ਡੇਰੇ ਵੱਲੋਂ ਜੀ ਜੋ ਆਦੇਸ਼ ਹੈ, ਉਹ ਆਦੇਸ਼ ਹੈ ਵੀ ਸੋਚ ਸਮਝ ਕੇ ਵੋਟ ਪਾਓ ਭਾਈ। ਜੋ ਬੰਦੇ ਕੰਮ ਦਿੰਦੇ ਨੇ, ਕੰਮੀ ਆਉਂਦੇ ਨੇ, ਕੰਮਕਾਰ ਕਰਾਉਂਦੇ, ਦੁੱਖ ਸੁੱਖ ਸ਼ਾਮਲ ਹੁੰਦੇ ਨੇ, ਉਹਨਾਂ ਬੰਦਿਆਂ ਨਾਲ ਦੇਖ ਕੇ ਆਪਦੀ ਵੋਟ ਨੂੰ ਸਮਰੱਥ ਪਾਓ। ਕਿਸੇ ਡੇਰੇ ਵੱਲੋਂ ਕੋਈ ਪ੍ਰਬੰਧ ਨਹੀਂ, ਨਾ ਸੰਤਾਂ ਵੱਲੋਂ ਪ੍ਰਬੰਧ ਹੈ। ਇਹ ਜਿਹੜੇ ਪ੍ਰਬੰਧ ਬਣਦੇ ਨੇ 420 ਦੇ ਬਣਦੇ ਨੇ, ਦੋ ਬੰਦਿਆਂ ਨੂੰ ਗੱਠਿਆ, ਚਾਰ ਨੂੰ ਗਾਹਾਂ ਕਰਤਾ, ਇਹ ਗੱਲਾਂ ਚੱਲਦੀਆਂ ਨੇ। ਇੱਥੇ ਸਾਧ ਸੰਗਤ ਨੂੰ ਇਕੱਠਾ ਕਰ ਲੈਣਾ ਬਹੁਤ ਜ਼ਰੂਰੀ ਹੁੰਦਾ ਹੈ ਜਦੋਂ ਆਦੇਸ਼ ਲੈਣਾ ਹੈ। ਜਦੋਂ ਹੁਕਮੀ ਉਹ ਕਹਿੰਦੇ ਵੀ ਸਾਡਾ ਹੁਕਮ ਹੈ, ਰਾਜਕ ਵਾਲੇ ਉਹਨਾਂ ਦਾ ਕਾਹਦਾ ਹੁਕਮ ਹੈ? ਸਾਧ ਸੰਗਤ ਦਾ ਹੁੰਦਾ ਹੈ ਤਕਰੀਬਨ ਤਕਰੀਬਨ ਪੁੱਛ ਦੱਸ, ਜਿਹੜੇ ਪਾਸੇ ਬਹੁਤ ਸੰਮਤੀ ਹੈ ਉਹਦਾ ਫਾਇਦਾ ਹੁੰਦਾ ਹੁੰਦਾ ਹੈ। ਇਹ ਫਾਇਦਾ ਤਾਂ ਕਰਦੇ ਨੇ ਰਾਜਪਿੰਗ ਵਾਲੇ ਜਿਹੜੇ 25 ਜਾਂ 40 ਬੰਦੇ ਨੇ। ਜਿਹੜੀ ਸਾਧ ਸੰਗਤ ਹੈ ਉਹ ਕਰੋੜਾਂ ਲੱਖਾਂ 'ਚ ਹੈ, ਉਹਦੀ ਕੋਈ ਗਿਣਤੀ ਕਰ ਨਹੀਂ ਸਕਦਾ ਵੀ ਕਿੰਨੀ ਹੈ। 6 ਕਰੋੜ ਬੰਦਾ ਹੈ, 6 ਕਰੋੜ ਕੁਝ ਚੰਦ ਬੰਦੇ ਨੇ ਜਿਹੜੇ ਆਪਦਾ ਫਾਇਦਾ ਲੈ ਕੇ ਲੋਕਾਂ ਦੇ ਆ ਕੇ ਥਾਪ ਜਾਂਦੇ ਨੇ। ਇਹ ਗੱਲ ਹੋਣੀ ਨਹੀਂ ਚਾਹੀਦੀ। ਵੱਧ ਤੋਂ ਵੱਧ ਗੱਲ ਇਹ ਹੈ ਵੀ ਲੋਕਾਂ ਦਾ ਫਾਇਦਾ ਲੈ ਕੇ ਲੈਣਾ ਚਾਹੀਦਾ, ਥਾਪਣਾ ਉਹਨਾਂ ਨੂੰ ਚਾਹੀਦਾ, ਪਰ ਲੋਕਾਂ ਦਾ ਫਾਇਦਾ ਲੈ ਕੇ ਸਫਲਾ ਲੈ ਜਾਂਦੇ। ਜੋ ਪ੍ਰੇਮੀ ਕੰਮ ਕਰਦੇ ਨੇ, ਆਪਦੀ ਆਜ਼ਾਦ ਮਰਜ਼ੀ ਨਾਲ ਵੋਟ ਪਾਵਾਂਗੇ, ਆਜ਼ਾਦ ਮਰਜ਼ੀ ਨਾਲ ਹੁਕਮ ਆ ਸੰਤਾਂ ਦਾ, ਕਿਸੇ ਦੇ ਦਹਿਸ਼ਤ ਥੱਲੇ ਨਹੀਂ ਆਉਣਾ। ਉਹਨਾਂ ਨੇ ਇੱਥੋਂ ਤੱਕ ਵੀ ਕਿਹਾ ਵੀ ਸਾਡੀ ਪੁੱਤਰੀ ਵੀ ਕੋਈ ਆ ਕੇ ਕਹਿੰਦਾ ਤਾਂ ਵੀ ਉਹਦੀ ਪਰਵਾਹ ਨਹੀਂ ਕਰਨੀ, ਤੁਸੀਂ ਉੱਥੇ ਵੋਟ ਪਾਓ ਜਿੱਥੇ ਤੁਹਾਨੂੰ ਲੋੜ ਲੱਗਦੀ ਹੈ, ਚੰਗੀ ਲੱਗਦੀ ਹੈ। ਤੁਹਾਡੀ ਆਪਦੀ ਵੋਟ ਹੈ, ਆਪਦਾ ਹੀ ਹੱਕ ਹੈ, ਤੁਸੀਂ ਆਪਦੇ ਹੱਕ ਨੂੰ ਗਵਾਓ ਨਾ, ਦੇਖ ਕੇ ਵੋਟ।